ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਅੱਜ ਦੇ you tube live session ਦੇ ਵਿੱਚ, ਜਿਹਦੇ ਵਿੱਚ ਕੀ ਹੈ ਆਪਾਂ ਤਿੰਨ ਸੌ ਬੱਤੀ special education carder ਤੇ ਪੰਜਾਬੀ ਗ੍ਰਾਮਰ ਦੀਆਂ ਕਲਾਸਾਂ ਲਗਾ ਰਹੇ ਹਾਂ, ਜਿਹੜੇ ਸਾਰੇ ਹੀ ਸਬਜੈਕਟਾਂ ਵਾਲੇ ਕਹਿ ਸਕਦੇ ਹੋ ਤੁਸੀਂ ਲਗਾ ਸਕਦੇ ਹੈ। ਤਾਂ ਸਾਰੇ ਜਾਣੇ ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ ਜੀ, ਤਾਂ ਜੋ ਆਪਾਂ ਆਪਣੀ ਅੱਜ ਦੀ ਕਲਾਸ ਸ਼ੁਰੂ ਕਰ ਸਕੀਏ। ਹਾਂਜੀ, ਤਾਂ ਸਾਰੇ ਜਾਣੇ ਦੱਸ ਦਿਓ ਜੀ। ਜੀ, ਤਾਂ ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਟੌਪਿਕ, ਜਿਹੜਾ ਹੈ ਜੀ ਯੋਜਕ ਅਤੇ ਵਿਸਮਿਕ। ਜੀ, ਸੋ ਅੱਜ ਆਪਾਂ ਪੜ੍ਹਦੇ ਹਾਂ ਜੀ ਯੋਜਕ ਤੇ ਵਿਸਮਿਕ ਕੀ ਹੁੰਦਾ ਹੈ। ਜਿਹੜੇ ਪਿਛਲੇ ਕਲਾਸਿਸ ਹੈ ਉਹਦੇ ਵਿੱਚ ਆਪਾਂ ਕਹਿ ਲਓ ਕਰ ਚੁੱਕੇ ਹਾਂ ਨਾਂਵ, ਪੜਨਾਂਵ, ਕਿਰਿਆ ਵਿਸ਼ੇਸ਼ਣ, ਤੇ ਸੰਬੰਧਕ। ਅੱਜ ਆਪਣਾ ਜਿਹੜਾ ਆਖਰੀ ਟੌਪਿਕ ਹੈ ਸ਼ਬਦ ਸਾਰਥਕ ਸ਼ਬਦਾਂ ਦੀਆਂ ਅੱਠ ਸ਼੍ਰੇਣੀਆਂ ਦੇ ਵਿੱਚੋਂ ਯੋਜਕ ਅਤੇ ਵਿਸਮਿਕ। ਸੋ ਆਪਣਾ ਅੱਜ ਦਾ ਇਹ ਲਾਸਟ ਟੌਪਿਕ ਹੈ ਜੀ। ਹਾਂਜੀ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਯੋਜਕ ਸਮਝਾਂਗੇ ਕਿ ਯੋਜਕ ਕਿਸ ਨੂੰ ਕਹਿੰਦੇ ਹਨ। ਜੀ, ਯੋਜਕ ਕੀ ਹੁੰਦਾ ਹੈ? ਤਾਂ ਇਹਦੀ ਪਰਿਭਾਸ਼ਾ ਵੀ ਜਿਹੜੇ ਸ਼ਬਦਾਂ ਦੇ ਵਾਕਾਂ ਜਾਂ ਦੇ ਵਾਕਾਂ ਜਾਂ ਦੋ ਸ਼ਬਦਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦੇ ਹਨ, ਉਹ ਯੋਜਕ ਹੁੰਦੇ ਹਨ। ਜਿਹੜੇ ਸ਼ਬਦਾਂ ਦੇ ਵਾਕ ਜਾਂ ਵਾਕਾਂਸ਼ਾਂ ਜਾਂ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦੇ, ਉਸ ਨੂੰ ਅਸੀਂ ਕੀ ਕਹਿੰਦੇ ਆ ਜੀ? ਸਮ ਯੋਜਕ ਕਹਿੰਦੇ ਆ। ਜਿਹੜੇ ਦੋ ਵਾਕਾਂ ਨੂੰ ਜਾਂ ਵਾਕੰਸ਼ਾਂ ਨੂੰ ਜਾਂ ਉਪਵਾਕਾਂ ਨੂੰ ਆਪਸ ਦੇ ਵਿੱਚ ਜੋੜਦੇ ਹੈ, ਉਹਨਾਂ ਨੂੰ ਅਸੀਂ ਯੋਜਕ ਕਹਿੰਦੇ ਹਾਂ। ਤਾਂ ਇਹਦੀ ਐਗਜ਼ਾਮਪਲ ਕੀ ਹੈ ਜੀ? ਜਿੱਦਾਂ ਬਲਜੀਤ ਤੇ ਹਰਜੀਤ ਖੇਡ ਰਹੀਆਂ ਹਨ, ਉਹ ਕੋਠੇ ਤੋਂ ਉੱਪਰ ਉਹ ਕੋਠੇ ਦੇ ਉੱਪਰ ਨਾਲੇ ਚੁਬਾਰੇ ਵਿੱਚ ਖੇਡਦੇ ਹਨ। ਠੀਕ ਹੈ ਜੀ। ਨੈਕਸਟ ਹੈ, ਮਨਬੀਰ ਨੇ ਕਿਹਾ ਕਿ ਮੈਂ ਕਦੇ ਝੂਠ ਨਹੀਂ ਬੋਲਦਾ। ਅਗਲੀ ਐਗਜ਼ਾਮਪਲ ਆਪਣੀ, ਉਹ ਪਾਸ ਨਹੀਂ ਹੋਇਆ ਕਿਉਂਕਿ ਉਸਨੇ ਮਿਹਨਤ ਨਹੀਂ ਕੀਤੀ ਸੀ। ਨੈਕਸਟ ਹੈ, ਉਹ ਨਾ ਕੇਵਲ ਨਸ਼ ਨਸ਼ੇਬਾਜ਼ ਹੈ ਨਸ਼ੇਬਾਜ਼ ਹੀ ਹੈ ਬਲਕਿ ਜੂਏਬਾਜ਼ ਵੀ ਹੈ। ਸੋ ਇਹ ਜਿਹੜੇ ਸ਼ਬਦ ਹੈ ਜੀ, ਉਹ ਅਲੱਗ-ਅਲੱਗ ਸ਼ਬਦ ਹੈ ਜਿਨ੍ਹਾਂ ਨੂੰ ਕੀ ਹੈ, ਕਹਿ ਲਓ ਯੋਜਕਾਂ ਦੀ ਸਹਾਇਤਾ ਦੇ ਨਾਲ ਜੋੜਿਆ ਜਾਂਦਾ ਹੈ। ਤਾਂ ਇਹਦੇ ਵਿੱਚ ਯੋਜਕ ਕਿਹੜੇ-ਕਿਹੜੇ ਹੈ ਜੀ, ਉਹ ਆਪਾਂ ਦੇਖਦੇ ਹਾਂ। ਸੋ ਹੁਣ ਪਹਿਲੇ ਵਾਕ ਦੇ ਵਿੱਚ ਤੇ ਆਇਆ ਦੋ ਸ਼ਬਦਾਂ ਨੂੰ, ਦੂਜੇ ਵਾਕ ਦੇ ਵਿੱਚ ਨਾਲੇ ਆਇਆ ਦੇ ਵਾਕਾਂਸ਼ਾਂ ਨੂੰ, ਤੇ ਬਾਕੀ ਵਾਕਾਂ ਦੇ ਵਿੱਚ ਕੀ, ਕਿਉਂਕਿ, ਨਾ, ਕੇਵਲ, ਬਲਕਿ ਦੋ ਦੋ ਵਾਕਾਂ ਨੂੰ ਜੋੜਦੇ ਹਨ, ਇਸ ਕਰਕੇ ਇਹ ਯੋਜਕ ਹਨ। ਸੋ ਜਿਹੜੇ ਵਾਕ ਕੀ ਹੈ ਯੋਜਕਾਂ ਨੂੰ ਆਪ ਦੋ ਸ਼ਬਦਾਂ ਨੂੰ ਕਹਿ ਲਓ, ਦੋ ਵਾਕਾਂ ਨੂੰ ਜਾਂ ਦੋ ਉਪਵਾਕਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦੇ, ਉਹਨਾਂ ਨੂੰ ਅਸੀਂ ਯੋਜਕ ਕਹਿੰਦੇ ਹਾਂ। ਸੋ ਅੱਗੇ ਆਪਾਂ ਦੇਖਦੇ ਹਾਂ ਜੀ ਯੋਜਕ ਦੀਆਂ ਕਿਸਮਾਂ ਕੀ ਹਨ, ਕਿੰਨੇ ਤਰ੍ਹਾਂ ਦਾ ਹੁੰਦਾ ਹੈ ਯੋਜਕ। ਤਾਂ ਉਹ ਕਹਿੰਦੇ ਵੀ ਕਾਰਜ ਦੇ ਆਧਾਰ ਕਾਰਜ ਜਾਂ ਅਰਥ ਦੇ ਪੱਖ ਤੋਂ ਜਿਹੜੇ ਯੋਜਕ ਹੈ ਦੋ ਮੁੱਖ ਭੇਦ ਹੁੰਦੇ ਹਨ, ਸਮਾਨ ਯੋਜਕ ਤੇ ਅਧੀਨ ਯੋਜਕ। ਮੇਨ ਜਿਹੜੀਆਂ ਇਹਦੀਆਂ ਕਿਸਮਾਂ ਨੇ ਉਹ ਦੋ ਹੁੰਦੀਆਂ ਨੇ, ਕਿਹੜੀਆਂ ਕਿਹੜੀਆਂ? ਸਮਾਨ ਯੋਜਕ ਤੇ ਅਧੀਨ ਯੋਜਕ। ਇਹਨੂੰ ਆਪਾਂ ਕਹਿ ਸਕਦੇ ਹਾਂ ਚਾਹੇ ਕਾਰਜ ਦੇ ਪੱਖ ਤੋਂ ਕਹਿ ਲਓ, ਚਾਹੇ ਅਰਥ ਦੇ ਪੱਖ ਤੋਂ ਕਹਿ ਲਓ। ਤਾਂ ਸਮਾਨ ਯੋਜਕ ਕਿਹੜੇ ਹੁੰਦੇ ਆ? ਹਾਂਜੀ, ਸਮਾਨ ਯੋਜਕ ਉਹ ਹੁੰਦੇ ਆ ਜਿਹੜੇ ਯੋਜਕ ਦੋ ਸੁਤੰਤਰ ਅਤੇ ਸਮਾਨ ਵਾਕਾਂ ਨੂੰ ਜੋੜ ਕੇ ਸੰਯੁਕਤ ਵਾਕ ਬਣਾਉਣ, ਉਹਨਾਂ ਨੂੰ ਅਸੀਂ ਸਮਾਨ ਯੋਜਕ ਕਹਿੰਦੇ ਹਾਂ। ਕਿਹੜੇ ਹੋਣਗੇ ਜੀ? ਜਿਹੜੇ ਸਮਾਨ ਯੋਜਕ ਦੋ ਸੁਤੰਤਰ ਤੇ ਸਮਾਨ ਉਪਵਾਕਾਂ ਨੂੰ ਜੋੜਦੇ ਆ, ਚਾਹੇ ਵਾਕਾਂ ਨੂੰ ਜੋੜ ਕੇ ਜਿਹੜਾ ਸੰਯੁਕਤ ਵਾਕ ਬਣਾਉਂਦੇ ਆ, ਉਹਨਾਂ ਨੂੰ ਅਸੀਂ ਸਮਾਨ ਯੋਜਕ ਕਹਿੰਦੇ ਆ। For ਐਗਜ਼ਾਮਪਲ ਆਪਣੇ ਕੋਲੇ ਹੈ, ਰੋਟੀ ਵੀ ਖਾਓ ਅਤੇ ਚਾਹ ਵੀ ਪੀਓ। ਦੂਸਰੇ ਨੰਬਰ ਤੇ ਹੈ, ਉਹ ਨਾਲੇ ਕੰਜੂਸ ਹੈ ਨਾਲੇ ਮਿੱਤਰਮਾਰ। ਨੈਕਸਟ ਹੈ, ਤੂੰ ਇਹ ਕੰਮ ਚਾਹੇ ਅੱਜ ਮੁਕਾ ਚਾਹੇ ਕੱਲ੍ਹ ਮੁਕਾਵੀਂ। ਤੇ ਲਾਸਟ ਹੈ, ਉਹ ਘਰੋਂ ਗਰੀਬ ਤਾਂ ਹੈ ਪਰੰਤੂ ਬੇਅਣਖਾ ਨਹੀਂ। ਹੁਣ ਇਹਦੇ ਵਿੱਚ ਕੀ ਹੈ, ਦੋ ਦੋ ਜਿਹੜੇ ਵਾਕ ਹੈ, ਸੁਤੰਤਰ ਵਾਕ ਕਹਿ ਲਓ, ਉਹਨਾਂ ਨੂੰ ਆਪਸ ਦੇ ਵਿੱਚ ਜੋੜਿਆ ਗਿਆ ਹੈ ਸਮਾਨ ਯੋਜਕਾਂ ਦੀ ਸਹਾਇਤਾ ਦੇ ਨਾਲ, ਜਿਹੜੇ ਕਿ ਇੱਕ ਇੱਕ ਵਰਡ ਵਾਲੇ ਹੈਗੇ ਆ। ਤਾਂ ਉਹ ਵੀ ਆਪਾਂ ਦੇਖਦੇ ਹਾਂ। ਤਾਂ ਉਹ ਕਹਿੰਦੇ ਵੀ ਇਹਨਾਂ ਵਾਕਾਂ ਦੇ ਵਿੱਚ ਜਿਹੜੇ ਯੋਜਕ ਬਣਦੇ ਆ ਉਹ ਕਿਹੜੇ ਕਿਹੜੇ ਆ, ਜਿਵੇਂ ਅਤੇ, ਐਪਰ, ਪਰ, ਸਗੋਂ, ਜਾਂ, ਜਾਂ ਨਾ, ਨਾ ਨਾ, ਨਹੀਂ ਤਾਂ, ਚਾਹੇ, ਚਾਹੇ ਭਾਵੇਂ, ਭਾਵੇਂ ਅਤੇ ਅਥਵਾ ਆਦਿ ਅਜਿਹੇ ਕੀ ਹੈ ਸਮਾਨ ਯੋਜਕ ਹੈ, ਜਿਹੜੇ ਕੀ ਹੈ ਦੋ ਸੁਤੰਤਰ ਸਮਾਨ ਜਿਹੜੇ ਵਾਕ ਹੈ ਉਹਨਾਂ ਨੂੰ ਆਪਸ ਦੇ ਵਿੱਚ ਜੋੜ ਕੇ ਸੰਯੁਕਤ ਵਾਕ ਬਣਾਉਂਦੇ ਹਨ। ਠੀਕ ਹੈ ਜੀ। ਤਾਂ, ਜੋ, ਸਗੋਂ, ਪਰ, ਚਾਹੇ, ਭਾਵੇਂ, ਇਹ ਵਾਲੇ ਜਿਹੜੇ ਸ਼ਬਦ ਆ ਉਹ ਸਮਾਨ ਯੋਜਕ ਦੇ ਅਧੀਨ ਆਉਂਦੇ ਹਨ। ਠੀਕ ਹੈ ਜੀ। ਸੋ ਇਹ ਹੋ ਗਿਆ ਆਪਣਾ ਸਮਾਨ ਯੋਜਕ। ਨੈਕਸਟ ਅੱਗੇ ਚੱਲਦੇ ਹਾਂ, ਆਪਣਾ ਅਧੀਨ ਯੋਜਕ ਕਿਹੜਾ ਹੁੰਦਾ ਹੈ? ਅਧੀਨ ਯੋਜਕ ਮਿਸ਼ਰਿਤ ਵਾਕ ਵਿੱਚ ਪ੍ਰਧਾਨ ਉਪਵਾਕ ਤੇ ਅਧੀਨ ਉਪਵਾਕ ਨੂੰ ਆਪਸ ਵਿੱਚ ਜੋੜਨ ਵਾਲੇ ਸ਼ਬਦਾਂ ਨੂੰ ਅਧੀਨ ਯੋਜਕ ਅਖਵਾਉਂਦੇ ਹਨ। ਇਹਦੇ ਵਿੱਚ ਕੀ ਹੈ ਕਿ ਮਿਸ਼ਰਿਤ ਵਾਕਾਂ ਦੇ ਵਿੱਚ ਮਿਸ਼ਰਿਤ ਵਾਕ ਬਣਦੇ ਆ ਇਹਨਾਂ ਦੇ ਨਾਲ, ਇਹਨਾਂ ਦੇ ਵਿੱਚ ਇੱਕ ਪ੍ਰਧਾਨ ਉਪਵਾਕ ਹੁੰਦਾ ਤੇ ਬਾਕੀ ਅਧੀਨ ਉਪਵਾਕ ਹੁੰਦੇ ਆ, ਤੇ ਇਹ ਕੀ ਹੈ ਸਮਾ ਅਧੀਨ ਯੋਜਕਾਂ ਦੀ ਸਹਾਇਤਾ ਦੇ ਨਾਲ ਆਪਸ ਦੇ ਵਿੱਚ ਜੁੜੇ ਹੁੰਦੇ ਆ, ਜਿਹੜੇ ਮਿਸ਼ਰਿਤ ਵਾਕ ਬਣਾਉਂਦੇ ਆ, ਪਰ ਇਹਨਾਂ ਦੇ ਵਿੱਚ ਇੱਕ ਪ੍ਰਧਾਨ ਉਪਵਾਕ ਹੁੰਦਾ ਹੈ ਤੇ ਦੂਸਰਾ ਅਧੀਨ ਉਪਵਾਕ ਹੁੰਦੇ ਆ, ਤੇ ਉਹਨਾਂ ਨੂੰ ਅਧੀਨ ਯੋਜਕਾਂ ਦੀ ਸਹਾਇਤਾ ਦੇ ਨਾਲ ਆਪਸ ਦੇ ਵਿੱਚ ਜੋੜਿਆ ਜਾਂਦਾ ਹੈ ਤੇ ਉਹਨਾਂ ਨੂੰ ਅਸੀਂ ਅਧੀਨ ਯੋਜਕ ਕਹਿੰਦੇ ਆ। ਆਪਾਂ ਐਗਜ਼ਾਮਪਲਸ ਦੇਖਦੇ ਹਾਂ ਜੀ, ਕਈ ਐਗਜ਼ਾਮਪਲਸ ਹੈ ਆਪਣੇ ਕੋਲੇ। ਇੰਨੀਆਂ ਐਗਜ਼ਾਮਪਲਸ ਤਾਂ ਲਈ ਦੀਆਂ ਤਾਂ ਜੋ ਆਪਣਾ ਜਿਹੜਾ ਹੈ ਉਹ ਸਾਰਿਆਂ ਨੂੰ ਵਧੀਆ ਤਰੀਕੇ ਦੇ ਨਾਲ ਸਮਝ ਆ ਸਕੇ ਜੀ। ਤਾਂ ਨੈਕਸਟ ਹੈ ਆਪਣੀ ਐਗਜ਼ਾਮਪਲ ਹੈ, ਮੈਨੂੰ ਪਤਾ ਹੈ ਕਿ ਉਹ ਮੇਰੇ ਨਾਲ ਧੋਖਾ ਨਹੀਂ ਕਰ ਸਕਦਾ। ਨੈਕਸਟ, ਉਹ ਮੇਰੇ ਨਾਲ ਇਸ ਤਰ੍ਹਾਂ ਵਰਤਾਓ ਕਰਦੇ ਹਨ ਜੇਕਰ ਮੈਂ ਕੋਈ ਓਪਰਾ ਹੋਵਾਂ। ਨੈਕਸਟ ਹੈ, ਮੇਰੇ ਮਾਤਾ ਪਿਤਾ ਗਰੀਬ ਹਨ, ਇਸ ਕਰਕੇ ਮੇਰੀ ਫੀਸ ਮੁਆਫ ਕੀਤੀ ਜਾਵੇ। ਰੋਗੀ ਨੂੰ ਨਿਯਮ ਨਾਲ ਦਵਾਈ ਦਿਓ ਤਾਂ ਜੋ ਤੰਦਰੁਸਤ ਹੋ ਜਾਵੇ। ਉਹ ਭਾਵੇਂ ਗਰੀਬ ਹੈ ਫਿਰ ਵੀ ਕਿਸੇ ਅੱਗੇ ਹੱਥ ਨਹੀਂ ਅੱਡਦਾ।
ਜੇਕਰ ਤੂੰ ਮਿਹਨਤ ਕਰਦਾ ਤਾਂ ਕਦੇ ਵੀ ਫੇਲ ਨਾ ਹੁੰਦਾ। ਹੁਣ ਇਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਹੜੇ ਵਾਕ ਹੈ ਉਹਨਾਂ ਨੂੰ ਕੀ ਹੈ, ਅਧੀਨ ਯੋਜਕਾਂ ਦੀ ਸਹਾਇਤਾ ਦੇ ਨਾਲ ਜੋੜਿਆ ਗਿਆ ਹੈ। ਜਿਵੇਂ ਪਹਿਲੇ ਵਾਕ ਦੇ ਵਿੱਚ ਕੀ, ਦੂਸਰੇ ਵਾਕ ਦੇ ਵਿੱਚ ਇਸ ਤਰ੍ਹਾਂ, ਹਨਾ, ਜੀਕਰ ਮੇਰੇ ਪਿਤਾ ਗਰੀਬ ਹਨ ਇਸ ਕਰਕੇ, ਨੈਕਸਟ ਦੇ ਵਿੱਚ ਰੋਗੀ ਨੂੰ ਨਿਯਮ ਨਾਲ ਦਵਾਈ ਦਿਓ ਤਾਂ ਜੋ, ਇਹ ਵਾਲੇ ਜਿਹੜੇ ਸ਼ਬਦ ਹੈ ਉਹ ਭਾਵੇਂ ਗਰੀਬ ਹੈ ਫਿਰ ਵੀ, ਉਹ ਤੇ ਫਿਰ ਵੀ ਜਿਹੜੇ ਸ਼ਬਦ ਹੈ ਉਹ ਅਧੀਨ ਯੋਜਕ ਹੋ ਗਏ। ਜੇਕਰ ਤੂੰ ਮਿਹਨਤ ਕਰਦਾ ਤਾਂ ਕਦੇ ਫੇਲ ਨਾ ਹੁੰਦਾ, ਤੂੰ, ਤਾਂ, ਕਦੇ ਵੀ। ਸੋ ਇਹ ਵਾਲੇ ਜਿਹੜੇ ਸ਼ਬਦ ਹੈ ਇਹ ਕਿਹੜੇ ਹੋ ਗਏ? ਤੂੰ ਤੇ ਕਦੇ, ਤਾਂ, ਕਦੇ, ਇਹ ਜਿਹੜੇ ਸ਼ਬਦ ਹੈ ਅਧੀਨ ਯੋਜਕਾਂ ਦੇ ਵਿੱਚ ਆਉਂਦੇ ਆ ਜੀ, ਕਿਉਂਕਿ ਇਹਨਾਂ ਦੀ ਸਹਾਇਤਾ ਦੇ ਨਾਲ ਮਿਸ਼ਰਤ ਵਾਕ ਬਣਦੇ ਆ ਤੇ ਮਿਸ਼ਰਤ ਵਾਕਾਂ ਦੇ ਵਿੱਚ ਇੱਕ ਉਪਵਾਕ ਹੁੰਦਾ ਤੇ ਬਾਕੀ ਉਹਦੇ ਅਧੀਨ ਉਪਵਾਕ ਹੁੰਦੇ ਆ। ਸੋ ਉਪਵਾਕ ਨੂੰ ਅਧੀਨ ਉਪਵਾਕਾਂ ਦੇ ਨਾਲ ਜੋੜਨ ਦੇ ਲਈ ਅਸੀਂ ਅਧੀਨ ਜਿਹੜੇ ਯੋਜਕ ਹੈ ਉਹਨਾਂ ਦੀ ਵਰਤੋਂ ਕਰਦੇ ਹਾਂ। ਨੈਕਸਟ ਹੋਰ ਇੱਕ ਐਗਜ਼ਾਮਪਲ ਆਪਣੇ ਕੋਲੇ, ਅੱਜ ਦੁਪਹਿਰੇ ਇੰਨੀ ਤਪਸ਼ ਸੀ ਮਾਨੋ ਆਸਮਾਨ ਤੋਂ ਅੱਗ ਵਰ ਰਹੀ ਹੋਵੇ। ਹੁਣ ਇਹਦੇ ਵਿੱਚ ਜਿਹੜੇ ਸ਼ਬਦ ਹੈ, ਹਨਾ, ਅੱਜ ਦੁਪਹਿਰੇ ਇੰਨੀ ਤਪਸ਼ ਸੀ ਮਾਨੋ ਜਿਹੜਾ ਆ ਗਿਆ, ਮਾਨੋ ਅਸਮਾਨ ਤੋਂ ਅੱਗ ਵਰ ਰਹੀ ਹੋਵੇ, ਇਹ ਕਿਹੜਾ ਹੈ? ਅਧੀਨ ਉਪ ਜਿਹੜਾ ਯੋਜਕ ਹੈ। ਅੱਜ ਅੱਜ ਦੁਪਹਿਰੇ ਬਹੁਤ ਤਪਸ਼ ਸੀ ਜਿਵੇਂ ਅਸਮਾਨ ਤੋਂ ਅੱਗ ਵਰ ਰਹੀ ਹੋਵੇ, ਇੱਦਾਂ ਵੀ ਬਣਾ ਸਕਦੇ ਆ, ਠੀਕ ਹੈ। ਸੋ ਇਹਨਾਂ ਵਾਕਾਂ ਦੇ ਵਿੱਚ ਇਸ ਲਈ, ਇਸ ਕਰਕੇ, ਮਤੇ, ਮਤਾਂ, ਚਾਹੇ, ਫਿਰ ਵੀ, ਜੇ ਤਾਂ, ਜਦ ਤਾਂ, ਜੀਕਰ ਅਜਿਹੇ ਜਿਹੜੇ ਸ਼ਬਦ ਹੈ ਉਹ ਅਧੀਨ ਯੋਜਕਾਂ ਦੇ ਅੰਤਰਗਤ ਆਉਂਦੇ ਹਨ, ਜਿਹੜੇ ਕਿ ਇੱਕ ਵਾਕ ਦੇ ਵਿੱਚ ਡਬਲ ਡਬਲ ਵੀ ਯੂਜ਼ ਹੋ ਸਕਦੇ ਆ, ਪਰ ਇਹ ਉੱਥੇ ਹੀ ਵਰਤੇ ਜਾਂਦੇ ਹਨ ਜੀ ਜਿੱਥੇ ਕਹਿ ਲਓ ਇੱਕ ਉਪਵਾਕ ਹੁੰਦਾ ਹੈ, ਪ੍ਰਧਾਨ ਉਪਵਾਕ ਹੁੰਦਾ ਤੇ ਬਾਕੀ ਉਸਦੇ ਅਧੀਨ ਆਉਂਦੇ ਹਨ। ਕਹਿ ਲਓ ਇੱਕ ਮੇਨ ਸੈਂਟੈਂਸ ਹੁੰਦਾ ਤੇ ਉਸ ਵਾਕ ਦੀ ਵਿਆਖਿਆ ਦੇ ਲਈ ਅਸੀਂ ਜਿੰਨੇ ਵੀ ਹੋਰ ਉਪਵਾਕ ਉਹਦੇ ਨਾਲ ਜੋੜਦੇ ਹਾਂ ਜਾਂ ਅਧੀਨ ਉਪਵਾਕ ਜੋੜਦੇ ਹਾਂ, ਉਹ ਸਾਰੇ ਅਧੀਨ ਯੋਜਕਾਂ ਦੀ ਸਹਾਇਤਾ ਦੇ ਨਾਲ ਹੀ ਜੁੜਦੇ ਹਨ। ਤਾਂ ਇਹ ਜਿਹੜੇ ਅਧੀਨ ਯੋਜਕ ਹੁੰਦੇ ਆ ਉਹ ਕੀ ਹੈ, ਦੋ ਦੋ ਵਾਲੇ ਹੁੰਦੇ ਆ, ਜਿਵੇਂ ਇਸ ਲਈ, ਇਸ ਕਰਕੇ, ਮਤੇ, ਚਾਹੇ, ਫਿਰ ਵੀ, ਜੇ ਤਾਂ, ਜਦ ਤਾਂ, ਜਦੋਂ ਤਾਂ। ਤਾਂ ਇਹ ਦੋ ਦੋ ਜਿਹੜੇ ਸ਼ਬਦਾਂ ਦੇ ਜੋੜ ਦੇ ਨਾਲ ਬਣਦੇ ਆ। ਕਹਿ ਲਓ ਦੋ ਦੋ ਸ਼ਬਦ ਹੁੰਦੇ ਆ, ਜਿਵੇਂ ਜਦ ਤਾਂ, ਜੇ ਤਾਂ, ਇਸ ਕਰਕੇ, ਇਸ ਲਈ, ਕਿਉਂਕਿ, ਤਾਂ ਜੋ। ਇਹ ਕੀ ਹੈ, ਸਾਰੇ ਦੋ ਦੋ ਅੱਖਰਾਂ ਵਾਲੇ ਸ਼ਬਦ ਆ ਜਿਹੜੇ ਉਹ ਆ ਰਹੇ ਹਨ। ਸੋ ਇਹਨਾਂ ਨੂੰ ਅਸੀਂ ਕਹਿ ਦਿੰਦੇ ਹਾਂ ਅਧੀਨ ਯੋਜਕ। ਠੀਕ ਹੈ ਜੀ, ਇਹ ਨਿੱਕਾ ਜਿਹਾ ਟੌਪਿਕ ਹੈ ਆਪਣਾ ਅਧੀਨ ਯੋਜਕ ਦਾ। ਇੱਕ ਵਾਰੀ ਆਪਾਂ ਫੇਰ ਜਿਹੜਾ ਹੈ ਉਹ ਥੋੜ੍ਹਾ ਜਿਹਾ ਰਿਵਾਈਜ਼ ਕਰ ਲੈਂਦੇ ਹਾਂ। ਯੋਜਕ ਉਹ ਹੁੰਦੇ ਆ ਜਿਹੜੇ ਦੋ ਸ਼ਬਦਾਂ ਨੂੰ, ਦੋ ਵਾਕਾਂ ਨੂੰ ਜਾਂ ਦੋ ਉਪਵਾਕਾਂ ਨੂੰ ਜਾਂ ਉਪਵਾਕਾਂਸ਼ਾਂ ਨੂੰ ਆਪਸ ਦੇ ਵਿੱਚ ਜੋੜਦੇ ਆ, ਉਹਨਾਂ ਨੂੰ ਅਸੀਂ ਯੋਜਕ ਕਹਿੰਦੇ ਆ। ਯੋਜਕ ਸਾਡੇ ਕੋਲੇ ਦੋ ਤਰ੍ਹਾਂ ਦੇ ਨੇ ਜੀ, ਸਮਾਨ ਯੋਜਕ ਤੇ ਅਧੀਨ ਯੋਜਕ। ਸਮਾਨ ਯੋਜਕ ਉਹ ਹੁੰਦੇ ਆ ਜਿਹੜੇ ਦੋ ਸੁਤੰਤਰ ਵਾਕਾਂ ਨੂੰ ਆਪਸ ਦੇ ਵਿੱਚ ਜੋੜਦੇ ਆ ਜਾਂ ਸ਼ਬਦਾਂ ਨੂੰ ਆਪਸ ਵਿੱਚ ਜੋੜਦੇ ਆ, ਠੀਕ ਹੈ ਜੀ। ਤੇ ਅਧੀਨ ਯੋਜਕ ਉਹ ਹੁੰਦੇ ਆ ਜਿਹੜੇ ਇੱਕ ਉਪ ਉਪਵਾਕ ਹੁੰਦਾ ਤੇ ਬਾਕੀ ਉਹਦੇ ਅਧੀਨ ਉਪਵਾਕ ਹੁੰਦੇ ਨੇ, ਉਹਨਾਂ ਨੂੰ ਆਪਸ ਦੇ ਵਿੱਚ ਜੋੜਦੇ ਨੇ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ?
ਅਧੀਨ ਯੋਜਕ ਕਹਿੰਦੇ ਹਾਂ। ਸੋ ਇੱਥੇ ਇੱਕ ਗੱਲ ਇਹ ਵੀ ਧਿਆਨ ਦੇ ਵਿੱਚ ਰੱਖਣ ਵਾਲੀ ਹੈ ਵੀ ਜਿਹੜੇ ਸਮਾਨ ਯੋਜਕ ਹੈ ਉਹਨਾਂ ਦੀ ਸਹਾਇਤਾ ਦੇ ਨਾਲ ਸਧਾਰਨ ਵਾਕ ਆਪਾਂ ਕਹਿ ਸਕਦੇ ਹਾਂ ਜਾਂ ਸੰਯੁਕਤ ਵਾਕ ਅਸੀਂ ਕਹਿ ਸਕਦੇ ਹਾਂ। ਸਮਾਨ ਯੋਜਕਾਂ ਦੀ ਸਹਾਇਤਾ ਦੇ ਨਾਲ ਸੰਯੁਕਤ ਵਾਕ ਬਣਦੇ ਹੈ, ਅਧੀਨ ਯੋਜਕਾਂ ਦੀ ਸਹਾਇਤਾ ਦੇ ਨਾਲ ਮਿਸ਼ਰਿਤ ਵਾਕ ਬਣਦੇ ਆ। ਆਪਾਂ ਵਾਕ ਬੋਧ ਦਾ ਜਿਹੜੀ ਕਲਾਸ ਆ ਉਹ ਲਗਾ ਚੁੱਕੇ ਹਾਂ, ਜੇ ਕਿਸੇ ਨੇ ਨਹੀਂ ਦੇਖੀ ਤਾਂ ਉਹ ਪਹਿਲਾਂ ਜਾ ਕੇ ਦੇਖ ਸਕਦਾ ਕਿ ਵਾਕ ਬੋਧ ਦੇ ਵਿੱਚ ਅਸੀਂ ਤਿੰਨ ਤਰ੍ਹਾਂ ਦੇ ਵਾਕ ਕੀਤੇ ਸੀ, ਸਧਾਰਨ ਵਾਕ, ਸੰਯੁਕਤ ਵਾਕ ਤੇ ਮਿਸ਼ਰਤ ਵਾਕ। ਠੀਕ ਹੈ ਜੀ। ਸੋ ਸਮਾਨ ਯੋਜਕਾਂ ਦੀ ਸਹਾਇਤਾ ਦੇ ਨਾਲ ਅਸੀਂ ਸੰਯੁਕਤ ਵਾਕ ਬਣਾਉਣੇ ਹਾਂ ਤੇ ਅਧੀਨ ਯੋਜਕਾਂ ਦੀ ਸਹਾਇਤਾ ਦੇ ਨਾਲ ਅਸੀਂ ਮਿਸ਼ਰਤ ਵਾਕ ਬਣਾਉਣੇ ਹਾਂ। ਸੋ ਇਹ ਹੈ ਜੀ ਆਪਣਾ ਯੋਜਕ ਦਾ ਜਿਹੜਾ ਟੌਪਿਕ ਹੈ। ਜੇ ਇੱਥੋਂ ਯੋਜਕ ਸਮਝ ਆ ਗਿਆ ਤਾਂ ਦੱਸੋ ਜੀ, ਫਿਰ ਆਪਾਂ ਅੱਗੇ ਚੱਲਦੇ ਹਾਂ। ਤਾਂ ਅੱਗੇ ਵਿਸਮਿਕ ਕਰਾਂਗੇ ਜੀ ਅੱਜ। ਥੋੜ੍ਹੇ ਜਿਹੇ ਜਸ ਮੈਨੂੰ ਦੱਸ ਦਿਓ ਵੀ ਕਲੀਅਰ ਹੈ ਤਾਂ ਫਿਰ ਆਪਾਂ ਅੱਗੇ ਸ਼ੁਰੂ ਕਰਦੇ ਹਾਂ ਵਿਸਮਿਕ ਜੀ। ਬਿਲਕੁਲ ਅੱਗੇ ਚੱਲਦੇ ਹਾਂ ਜੀ। ਆਪਣਾ ਨੈਕਸਟ ਹੈ ਜੀ ਵਿਸਮਿਕ। ਹੁਣ ਇਹਦੇ ਵਿੱਚ ਆਪਾਂ ਕਰਦੇ ਹਾਂ ਕਿ ਵਿਸਮਿਕ ਕਿਸ ਨੂੰ ਕਹਿੰਦੇ ਹੈ। ਪਰਿਭਾਸ਼ਾ ਇਹਦੀ ਕੀ ਹੈ ਕਿ ਉਹ ਸ਼ਬਦ ਜੋ ਮਨ ਦੀ ਖੁਸ਼ੀ, ਗਮੀ, ਹੈਰਾਨੀ ਆਦਿ ਭਾਵਾਂ ਨੂੰ ਪ੍ਰਗਟ ਕਰਨ, ਉਹਨਾਂ ਨੂੰ ਅਸੀਂ ਵਿਸਮਿਕ ਕਹਿੰਦੇ ਹਾਂ। ਜਿਵੇਂ ਹੈ, ਵਾਹ ਵਾਹ, ਅਸ਼ਕੇ, ਬੱਲੇ ਬੱਲੇ, ਉਫ, ਹਾਏ, ਓ, ਆ, ਸ਼ਾਬਾਸ਼, ਲੱਖ ਲਾਹਨਤ, ਨਹੀਂ ਰੀਸਾਂ ਤੇਰੀਆਂ ਆਦਿ, ਜਿਉਂਦੇ ਰਹੋ, ਵਸਦੇ ਰਹੋ, ਸਾਵਧਾਨ, ਹੈ ਨਾ। ਇੱਦਾਂ ਦੇ ਜਿਹੜੇ ਸ਼ਬਦ ਆ ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਵਿਸਮਿਕ ਕਹਿੰਦੇ ਆ। ਜਿਨ੍ਹਾਂ ਸ਼ਬਦਾਂ ਦੇ ਰਾਹੀਂ ਅਸੀਂ ਆਪਣੇ ਮਨ ਦੇ ਭਾਵ ਪ੍ਰਗਟ ਕਰਦੇ ਹਾਂ, ਚਾਹੇ ਉਹ ਖੁਸ਼ੀ ਹੈ, ਗਮੀ ਹੈ, ਜਿੱਦਾਂ ਦੇ ਵੀ ਭਾਵ ਹੈ ਪ੍ਰਗਟ ਹੁੰਦੇ ਨੇ, ਉਹਨਾਂ ਨੂੰ ਅਸੀਂ ਕੀ ਕਹਿ ਦਿੰਦੇ ਹਾਂ ਜੀ? ਵਿਸਮਿਕ ਸ਼ਬਦਾਂ ਦੀ ਕੈਟਾਗਰੀ ਦੇ ਵਿੱਚ ਉਹ ਆਉਂਦੇ ਨੇ। ਸੋ ਵਿਸਮਿਕ ਜਿਹੜੇ ਹੈ ਅੱਗੋਂ ਉਹਨਾਂ ਦੀਆਂ ਨੌ ਕਿਸਮਾਂ ਹੁੰਦੀਆਂ ਨੇ, ਭਾਵ ਕਿ ਇਹ ਦਸ ਪ੍ਰਕਾਰ ਦੇ ਜਿਹੜੇ ਮੰਨੇ ਜਾਂਦੇ ਆ। ਉਹ ਕਹਿੰਦੇ ਕਾਰਜ ਦੇ ਪੱਖ ਤੋਂ ਜਿਹੜੇ ਵਿਸਮਿਕ ਹੈ ਉਹ ਹੇਠਾਂ ਦਸ ਪ੍ਰਕਾਰ ਦੇ ਹੁੰਦੇ ਹੈ। ਨਾਲ ਨਾਲ ਹੀ ਆਪਾਂ ਜਿਹੜੀ ਐਕਸਪਲੇਨੇਸ਼ਨ ਉਹ ਕਰਦੇ ਜਾਵਾਂਗੇ। ਤਾਂ ਇਹਦੇ ਵਿੱਚ ਉਹ ਕੀ ਕਹਿੰਦੇ ਆ ਕਿ ਜਿਹੜੇ ਕਾਰਜ ਦੇ ਪੱਖ ਤੋਂ ਵਾਕ ਹੈ ਉਹ ਕਿੰਨੇ ਤਰ੍ਹਾਂ ਦੇ ਹੁੰਦੇ ਨੇ? ਦਸ ਤਰ੍ਹਾਂ ਦੇ ਹੁੰਦੇ ਨੇ ਵਿਸਮਿਕ ਪ੍ਰਕਾਰ ਦੇ। ਸੋ ਸਭ ਤੋਂ ਪਹਿਲਾਂ ਹੁੰਦਾ ਹੈ ਜੀ ਸੰਬੋਧਨੀ ਵਿਸਮਿਕ। ਸੰਬੋਧਨ ਦਾ ਮਤਲਬ ਹੁੰਦਾ ਬੁਲਾਉਣਾ। ਉਹ ਵਿਸਮਿਕ ਜੋ ਕਿਸੇ ਨੂੰ ਬੁਲਾਉਣ ਲਈ ਜਾਂ ਆਵਾਜ਼ ਦੇਣ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਅਸੀਂ ਸੰਬੋਧਨੀ ਵਿਸਮਿਕ ਕਹਿੰਦੇ ਹਾਂ। ਜਿਵੇਂ ਵੇ, ਨੀ ਬੀਬਾ, ਓਏ, ਏ, ਹਾਏ, ਅੜਿਓ, ਅੜੀਏ, ਨੀ ਉਰੇ ਆ, ਇੱਧਰ, ਹੈ ਨਾ, ਇਹ ਵਾਲੇ ਜਿਹੜੇ ਸ਼ਬਦ ਆ ਇਹਨਾਂ ਨੂੰ ਅਸੀਂ ਕਹਿੰਦੇ ਆ ਸੰਬੋਧਨੀ ਵਿਸਮਿਕ। ਜਿਨ੍ਹਾਂ ਦੇ ਵਿੱਚ ਨੀ ਬੀਬਾ, ਵੇ, ਓਏ, ਇਹ ਵਾਲੇ ਸ਼ਬਦ ਲੱਗੇ ਹੋਣ ਉਹ ਹੁੰਦੇ ਨੇ ਸੰਬੋਧਨੀ। ਜਿਨ੍ਹਾਂ ਦੇ ਵਿੱਚ ਕੀ ਹੈ ਮੇਨਲੀ ਇਹ ਵਰਡ ਯੂਜ਼ ਕਰਕੇ ਆਪਾਂ ਦੂਰੋਂ ਆਵਾਜ਼ ਮਾਰਦੇ ਹਾਂ, ਕਹਿ ਲਓ ਸੰਬੋਧਨ ਕਰਦੇ ਹਾਂ, ਕਿਸੇ ਨੂੰ ਬੁਲਾਉਣੇ ਆ ਭਾਵ, ਉਹਨਾਂ ਨੂੰ ਅਸੀਂ ਕਹਿ ਦਿੰਦੇ ਹਾਂ ਸੰਬੋਧਨੀ ਵਿਸਮਿਕ। ਨੈਕਸਟ ਦੂਜੇ ਨੰਬਰ ਤੇ ਆਉਂਦਾ ਜੀ ਆਪਣਾ ਦੂਸਰੇ ਨੰਬਰ ਤੇ ਹੈ ਜੀ ਸੂਚਨਾਵਾਚਕ ਵਿਸਮਿਕ। ਸੂਚਨਾਵਾਚਕ ਕਿਹੜੇ ਹੁੰਦੇ ਨੇ? ਜਿਹੜੇ ਵਿਸਮਿਕ ਤਾੜਨਾ ਕਰਨ ਜਾਂ ਚੇਤਨਾ ਕਰਨ ਲਈ ਵਰਤੇ ਜਾਣ, ਉਹਨਾਂ ਨੂੰ ਸੂਚਨਾਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਖਬਰਦਾਰ, ਬਚੀਂ, ਵੇਖੀਂ, ਜਾਗਦੇ ਰਹੋ, ਹੁਸ਼ਿਆਰ, ਠਹਿਰ, ਇਹ ਜਿਹੜੇ ਸ਼ਬਦ ਹੈ ਇਹ ਆਉਂਦੇ ਆ ਸੂਚਨਾ। ਸੂਚਨਾ ਦਾ ਮਤਲਬ ਹੁੰਦਾ ਜਾਣਕਾਰੀ ਦੇਣਾ, ਕਿ ਜਿਹੜੇ ਸ਼ਬਦਾਂ ਰਾਹੀਂ ਅਸੀਂ ਕਿਸੇ ਚੀਜ਼ ਦੀ ਜਾਣਕਾਰੀ ਦਿੰਦੇ ਹਾਂ, ਇਹ ਕਹਿ ਸਕਦੇ ਹਾਂ। ਅਤੇ ਜਾਂ ਫਿਰ ਕਹਿ ਲਓ ਆਪਾਂ ਕਿਸੇ ਨੂੰ ਚੇਤਾਵਨੀ ਦੇ ਰਹੇ ਹਾਂ ਕਿ ਭਾਈ ਆਪਦਾ ਧਿਆਨ ਨਾਲ ਚੱਲ, ਠਹਿਰ। ਇਹ ਸਾਰੀਆਂ ਚੀਜ਼ਾਂ ਕਿਹਦੇ ਵਿੱਚ ਆਉਂਦੀਆਂ ਨੇ? ਸੂਚਨਾਵਾਚਕ ਵਿਸਮਿਕ ਦੇ ਵਿੱਚ ਆਉਂਦੀਆਂ ਨੇ। ਉਹਦੇ ਲਈ ਕਿਹੜੇ ਸ਼ਬਦ ਵਰਤੇ ਜਾਂਦੇ ਆ? ਖਬਰਦਾਰ, ਬਚੀਂ, ਵੇਖੀਂ, ਜਾਗਦੇ ਰਹੋ, ਠਹਿਰ, ਠੀਕ ਹੈ। ਸੋ ਜਾਂ ਅੱਗੇ ਖਤਰਾ ਹੈ, ਇੱਦਾਂ ਜਦੋਂ ਸੜਕ ਬਣ ਰਹੀ ਹੁੰਦੀ ਹੈ ਤਾਂ ਉੱਥੇ ਲਿਖਿਆ ਹੁੰਦਾ ਵੀ ਭਾਈ ਅੱਗੇ ਖਤਰਾ ਹੈ। ਸੋ ਉਹ ਕੀ ਹੈ? ਸੂਚਨਾਵਾਚਕ ਹੈ, ਵੀ ਸਾਨੂੰ ਕਿਸੇ ਚੀਜ਼ ਦੀ ਜਾਣਕਾਰੀ, ਚੇਤਨਾ ਦਿੱਤੀ ਜਾ ਰਹੀ ਹੈ, ਠੀਕ ਹੈ ਜੀ। ਨੈਕਸਟ ਅੱਗੇ ਚੱਲਦੇ ਹਾਂ ਜੀ ਨੰਬਰ ਤਿੰਨ ਪੁਆਇੰਟ ਤੇ। ਨੈਕਸਟ ਆਪਣਾ ਤੀਸਰਾ ਹੈ ਪ੍ਰਸ਼ੰਸਾਵਾਚਕ ਵਿਸਮਿਕ। ਪ੍ਰਸ਼ੰਸਾਵਾਚਕ ਦੇ ਵਿੱਚ ਕੀ ਹੁੰਦਾ ਵੀ ਜਿਹੜੇ ਵਿਸਮਿਕ ਵਿਸਮਿਕ ਖੁਸ਼ੀ, ਹੁਲਾਸ ਤੇ ਪ੍ਰਸ਼ੰਸਾ ਦੇ ਭਾਵ ਪ੍ਰਗਟ ਕਰਨ, ਉਹਨਾਂ ਨੂੰ ਅਸੀਂ ਪ੍ਰਸ਼ੰਸਾਵਾਚਕ ਕਹਿੰਦੇ ਹਾਂ। ਜਿਵੇਂ ਆ ਸ਼ਾਬਾਸ਼ ਆਉਣਾ ਸੀ ਜੀ ਇੱਥੇ, ਵਾਹ ਵਾਹ, ਬੱਲੇ ਬੱਲੇ, ਇਹ ਜਿਹੜੇ ਸ਼ਬਦ ਹੈ ਪ੍ਰਸ਼ੰਸਾ। ਜਦੋਂ ਆਪਾਂ ਕਿਸੇ ਦੀ ਤਾਰੀਫ ਕਰਨੀ ਹੋਵੇ, ਕਿਸੇ ਦੇ ਗੁਣਾਂ ਦੀ ਤਾਰੀਫ ਕਰਦੇ ਹਾਂ, ਪ੍ਰਸ਼ੰਸਾ ਕਰਦੇ ਹਾਂ ਕਿਸੇ ਦੀ, ਤਾਂ ਉਦੋਂ ਇਹ ਜਿਹੜੇ ਵਿਸਮਿਕ ਉਹ ਵਰਤੇ ਜਾਂਦੇ ਆ। ਆਹਾ, ਵਾਹ ਵਾਹ, ਬੱਲੇ ਬੱਲੇ, ਸ਼ਾਬਾਸ਼, ਠੀਕ ਹੈ ਜੀ। ਇੱਦਾਂ ਦੇ ਸ਼ਬਦ ਆ ਜਿਹੜੇ ਉਹ ਵਰਤੇ ਜਾਂਦੇ ਆ। ਨੈਕਸਟ ਆਪਾਂ ਚੱਲਦੇ ਹਾਂ ਜੀ ਅਗਲੀ ਕਿਸਮ, ਅਗਲਾ ਪੁਆਇੰਟ। ਨੈਕਸਟ ਆਪਣੇ ਕੋਲੇ ਆਉਂਦਾ ਜੀ ਸ਼ੋਕਵਾਚਕ। ਸ਼ੋਕਵਾਚਕ ਵਿਸਮਿਕ ਉਹ ਹੁੰਦੇ ਆ ਵੀ ਜਿਹੜੇ ਵਿਸਮਿਕ ਦੁੱਖ ਜਾਂ ਸ਼ੋਕ ਪ੍ਰਗਟ ਕਰਨ ਦੇ ਲਈ ਵਰਤੇ ਜਾਂਦੇ ਆ, ਉਹਨਾਂ ਨੂੰ ਸ਼ੋਕਵਾਚਕ ਵਿਸਮਿਕ ਕਹਿ ਦਿੰਦੇ ਨੇ। ਜਿਵੇਂ ਹਾਏ, ਓਏ, ਸ਼ੋਕ, ਅਫਸੋਸ, ਹੇ ਰਾਮ, ਹਨਾ, ਜਿਨ੍ਹਾਂ ਦੇ ਵਿੱਚ ਕੀ ਹੈ ਦੁੱਖ ਪ੍ਰਗਟ ਕੀਤਾ ਜਾਂਦਾ ਹੈ, ਦੁਖੀ ਦੁੱਖ ਦੇ ਭਾਵ ਪ੍ਰਗਟ ਕੀਤੇ ਜਾਂਦੇ ਆ, ਉਹ ਸ਼ੋਕਵਾਚਕ ਵਿਸਮਿਕ ਅਖਵਾਉਂਦੇ ਹਨ। ਅਤੇ ਇਹਨਾਂ ਦੇ ਲਈ ਹਾਏ, ਓਏ, ਉਫ, ਅਫਸੋਸ, ਹੇ ਰਾਮ, ਹੇ ਪਰਮਾਤਮਾ, ਇੱਦਾਂ ਦੇ ਜਿਹੜੇ ਸ਼ਬਦ ਆ ਉਹ ਵਾਕਾਂ ਦੇ ਵਿੱਚ ਵਰਤੇ ਜਾਂਦੇ ਆ ਆਪਣੀਆਂ ਭਾਵਨਾਵਾਂ ਨੂੰ ਵਿਅਕਤ ਕਰਨ ਦੇ ਲਈ। ਨੈਕਸਟ ਚੱਲਦੇ ਹਾਂ ਜੀ ਪੰਜ ਨੰਬਰ ਪੁਆਇੰਟ ਤੇ। ਆਪਣੀ ਪੰਜਵੀਂ ਕਿਸਮ ਹੈ ਜੀ, ਕਹਿ ਲਓ ਪੰਜਵੀਂ ਪ੍ਰਕਾਰ ਹੈ ਸਤਿਕਾਰਵਾਚਕ ਵਿਸਮਿਕ। ਸਤਿਕਾਰਵਾਚਕ ਵਿਸਮਿਕ ਉਹ ਹੁੰਦੇ ਆ ਜਿਹੜੇ ਵਿਸਮਿਕ ਕਿਸੇ ਸੰਬੰਧੀ ਸਤਿਕਾਰ ਜਾਂ ਪਿਆਰ ਦੇ ਭਾਵ ਪ੍ਰਗਟ ਕਰਨ, ਉਹਨਾਂ ਨੂੰ ਅਸੀਂ ਸਤਿਕਾਰਵਾਚਕ ਕਹਿੰਦੇ ਹਾਂ। ਜਿਵੇਂ ਆਈਏ ਜੀ, ਆਓ ਜੀ, ਜੀ ਆਇਆਂ ਨੂੰ, ਧੰਨ ਭਾਗ ਜੀ ਮਹਾਰਾਜ, ਜੀ ਜੀ, ਹਾਂਜੀ, ਜ਼ਰੂਰ ਜੀ। ਸੋ ਇਹ ਜਿਹੜੇ ਸ਼ਬਦ ਹੈ ਜਿਹੜੇ ਕੀ ਹੈ ਆਪਾਂ ਕਿਸੇ ਦੇ ਪ੍ਰਤੀ ਕਹਿ ਲਓ ਉਹ ਵਰਤਦੇ ਹਾਂ, ਆਪਦਾ ਸਤਿਕਾਰ, ਰਿਗਾਰਡ ਜਦੋਂ ਅਸੀਂ ਕਿਸੇ ਦਾ ਕਰਦੇ ਹਾਂ ਤਾਂ ਉਹਨਾਂ ਨੂੰ ਕੀ ਕਹਿ ਦਿੰਦੇ ਨੇ? ਸਤਿਕਾਰਵਾਚਕ। ਜਿਨ੍ਹਾਂ ਦੇ ਵਿੱਚ ਕੀ ਹੈ, ਆਓ ਜੀ, ਜੀ ਆਇਆਂ ਨੂੰ, ਧੰਨ ਭਾਗ ਤੁਸੀਂ ਘਰ ਸਾਡੇ ਘਰੇ ਆਏ, ਹਨਾ, ਜੀ ਆਇਆਂ ਨੂੰ। ਇਹ ਜਿਹੜੇ ਸ਼ਬਦ ਹੈ ਇਹ ਕਿਹਦੇ ਵਿੱਚ ਆ ਜਾਂਦੇ ਨੇ? ਸਤਿਕਾਰ, ਜਦੋਂ ਤੁਸੀਂ ਕਿਸੇ ਦਾ ਆਦਰ ਕਰਨ ਦੇ ਲਈ ਇਹ ਵਿਸਮਿਕ ਵਰਤਦੇ ਹਾਂ। ਸੋ ਪੰਜ ਕਿਸਮਾਂ ਕਲੀਅਰ ਹੈ ਜੀ, ਤਾਂ ਅੱਗੇ ਚੱਲੀਏ ਜੀ। ਤਾਂ ਅੱਗੇ ਦੇਖਦੇ ਹਾਂ ਆਪਣੀ ਛੇਵੀਂ ਕਿਸਮ ਕਿਹੜੀ ਹੈ। ਹਾਂਜੀ, ਛੇਵੇਂ ਨੰਬਰ ਤੇ ਆਉਂਦਾ ਜੀ ਫਿਟਕਾਰ ਵਾਚਕ ਵਿਸਮਿਕ। ਜਿਹੜੇ ਵਿਸਮਿਕ ਫਿਟਕਾਰ ਜਾਂ ਲਾਹਨਤ ਦੇ ਭਾਵ ਪ੍ਰਗਟ ਕਰਨ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਫਿਟਕਾਰ ਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਫਿਟੇ ਮੂੰਹ, ਬੇਹਯਾ, ਬੇਸ਼ਰਮ, ਲੱਖ ਲਾਹਨਤਾਂ, ਕੱਖ ਨਾ ਰਹੇ, ਜੜੀ ਜੜ ਮਰੀ ਜਾਵੇ, ਦੁਰ ਲਾਹਨਤ, ਦੁਰ ਫਿਟੇ ਮੂੰਹ। ਇਹ ਜਿਹੜੇ ਸ਼ਬਦ ਆ ਫਿਟਕਾਰ, ਕਿਸੇ ਨੂੰ ਲਾਹਨਤਾਂ ਪਾਉਣ ਦੇ ਲਈ, ਫਿਟਕਾਰ ਦੇ ਲਈ, ਮਾੜੇ ਸ਼ਬਦ ਕਹਿ ਲਓ ਅਗਲੇ ਦੇ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਦੁਰਕਾਰਦੇ ਆ ਜਦੋਂ ਕਿਸੇ ਨੂੰ, ਹਨਾ, ਫਿਟਕਾਰ ਪਾਉਣੇ ਆ, ਲਾਹਨਤਾਂ ਪਾਉਣੇ ਆ, ਤਾਂ ਉਦੋਂ ਜਿਹੜੇ ਵਿਸਮਿਕ ਚਿੰਨ੍ਹ ਵਰਤੇ ਜਾਂਦੇ ਆ ਉਹਨਾਂ ਨੂੰ ਅਸੀਂ ਕੀ ਕਹਿ ਦਿੰਦੇ ਆ? ਫਿਟਕਾਰਵਾਚਕ। ਜਿਵੇਂ ਫਿਟੇ ਮੂੰਹ, ਬੇਹਯਾ, ਬੇਸ਼ਰਮ, ਲੱਖ ਲਾਹਨਤਾਂ, ਤੂੰ ਇਹੋ ਜਿਹਾ ਕੰਮ ਕੀਤਾ, ਤੇਰਾ ਕੱਖ ਨਾ ਰਹੇ, ਬਦਦੁਆ ਜਦੋਂ ਦਿੱਤੀ ਜਾਂਦੀ ਹੈ ਤਾਂ ਉਦੋਂ ਕੀ ਹੈ ਜਿਹੜੇ ਇਹ ਫਿਟਕਾਰਵਾਚਕ ਵਿਸਮਿਕ ਵਰਤੇ ਜਾਂਦੇ ਆ ਵਾਕਾਂ ਦੇ ਵਿੱਚ। ਅੱਗੇ ਦੇਖਦੇ ਹਾਂ ਜੀ ਛੇ ਨੰਬਰ ਪੁਆਇੰਟ, ਸੌਰੀ ਸੱਤ। ਨੈਕਸਟ ਹੈ ਜੀ ਅਸੀਸ ਵਾਚਕ ਵਿਸਮਿਕ। ਅਸੀਸ ਵਾਚਕ ਵਿਸਮਿਕ ਉਹ ਹੁੰਦੇ ਆ ਵੀ ਜਿਹੜੇ ਵਿਸਮਿਕ ਕਿਸੇ ਲਈ ਅਸੀਸ ਜਾਂ ਆਸ਼ੀਰਵਾਦ ਦੇ ਭਾਵ ਪ੍ਰਗਟ ਕਰਦੇ ਹਨ, ਉਹਨਾਂ ਨੂੰ ਅਸੀਂ ਕੀ ਹੈ ਅਸੀਸ ਵਾਚਕ ਕਹਿੰਦੇ ਆ। ਜਿਵੇਂ ਜਿਉਂਦਾ ਰਹੋ, ਸਾਈਂ ਜੀਵੇ, ਖੁਸ਼ ਰਹੋ, ਜੁਆਨੀਆਂ ਮਾਣੇ, ਜੁਗ ਜੁਗ ਜੀਵੇ, ਵਧੇ ਫੁੱਲੇ, ਬੁੱਢ ਸੁਹਾਗਣ ਹੋਵੇ, ਭਲਾ ਹੋਵੇ, ਵੇਲ ਵਧੇ, ਹਨਾ। ਸੋ ਇਹ ਜਿਹੜੇ ਸ਼ਬਦ ਹੈ ਇਹ ਅਸੀਸ ਵਾਚਕ ਸ਼ਬਦ ਹੁੰਦੇ ਆ, ਜਿਹੜੇ ਅਸੀਂ ਜਦੋਂ ਅਸੀਂ ਕਿਸੇ ਨੂੰ ਕਹਿ ਲਓ ਅਸੀਸ, ਆਸ਼ੀਰਵਾਦ, ਦੁਆ ਦੇਣ ਦੇ ਲਈ ਸ਼ਬਦ ਵਰਤਦੇ ਹਾਂ। ਜਿਉਂਦਾ ਰਹੇ, ਸਾਈਂ ਜਿਵੇਂ, ਖੁਸ਼ ਰਹੋ, ਜੁਆਨੀਆਂ ਮਾਣੇ, ਵਧੋ ਫੁੱਲੋ, ਤਰੱਕੀ ਬਖਸ਼ੇ ਰੱਬ, ਹਨਾ, ਬੁੱਢ ਸੁਹਾਗਣ ਹੋਵੇ, ਦੂਧੋ ਨਹਾਓ ਪੂਤੋ ਫਲੋ। ਇਹ ਜਿਹੜੇ ਸ਼ਬਦ ਹੈ ਇਹ ਵਰਤੇ ਜਾਂਦੇ ਆ, ਕਿਹਦੇ ਵਿੱਚ ਵਰਤੇ ਜਾਂਦੇ ਆ ਜੀ? ਅਸੀਸ ਵਾਚਕ। ਜਦੋਂ ਅਸੀਂ ਕਿਸੇ ਨੂੰ ਆਸ਼ੀਰਵਾਦ ਦਿੰਦੇ ਹਾਂ, ਦੁਆ ਦਿੰਦੇ ਹਾਂ, ਕਿਸੇ ਲਈ ਅਰਦਾਸ ਕਰਦੇ ਹਾਂ, ਠੀਕ ਹੈ ਜੀ, ਉਦੋਂ ਜਿਹੜੇ ਸ਼ਬਦ ਅਸੀਂ ਵਰਤਦੇ ਹਾਂ ਉਹਨਾਂ ਨੂੰ ਅਸੀਂ ਅਸੀਸ ਵਾਚਕ ਵਿਸਮਿਕ ਕਹਿੰਦੇ ਹਾਂ, ਜਿਹੜੇ ਸ਼ਬਦ ਵਰਤੇ ਜਾਂਦੇ ਆ। ਅੱਗੇ ਦੇਖਦੇ ਹਾਂ ਜੀ ਆਪਣਾ ਅੱਠਵਾਂ ਪੁਆਇੰਟ।
ਅੱਠ ਨੰਬਰ ਹੈ ਜੀ ਆਪਣਾ ਇੱਛਾਵਾਚਕ ਵਿਸਮਿਕ। ਜਿਹੜੇ ਵਿਸਮਿਕ ਮਨ ਦੀ ਇੱਛਾ ਨੂੰ ਪ੍ਰਗਟ ਕਰਨ, ਉਹਨਾਂ ਨੂੰ ਇੱਛਾਵਾਚਕ ਵਿਸਮਿਕ ਕਿਹਾ ਜਾਂਦਾ। ਸਾਡੇ ਮਨ ਦੀ ਇੱਛਾ, ਕਾਸ਼, ਜੇ ਕਦੀ, ਜੇ ਕਿਤੇ, ਹਾਏ ਜੇ, ਹਾਏ ਰੱਬਾ, ਹੋ ਦਾਤਾ, ਹੇ ਕਰਤਾਰ, ਬਖਸ਼ ਲੈ, ਅਸੀਂ ਵਰਤਦੇ ਹਾਂ। ਜਿਵੇਂ ਅਸੀਂ ਕਹਿੰਦੇ ਹਾਂ, ਕਾਸ਼ ਮੈਂ ਇਹ ਕੀਤਾ ਹੁੰਦਾ ਤਾਂ ਮੈਂ ਸਫਲ ਹੋ ਜਾਂਦਾ, ਜੇ ਕਦੇ ਇਹ ਕੰਮ ਹੋ ਜਾਵੇ, ਹੇ ਪਰਮਾਤਮਾ, ਹੇ ਕਰਤਾਰ, ਤੂੰ ਸਾਨੂੰ ਤਰੱਕੀ ਬਖਸ਼। ਇਹ ਸਾਡੀ ਇੱਛਾ ਹੈ ਨਾ, ਬਖਸ਼ ਲੈ ਪਰਮਾਤਮਾ, ਬਖਸ਼ ਲੈ ਗੁਨਾਹਾਂ ਨੂੰ, ਠੀਕ ਹੈ ਜੀ। ਕਾਸ਼ ਮੈਂ ਪ੍ਰਧਾਨ ਮੰਤਰੀ ਹੁੰਦਾ, ਕਾਸ਼ ਮੈਂ ਡਾਕਟਰ ਬਣ ਜਾਂਦਾ। ਸੋ ਜਿਹੜੀ ਸਾਡੀ ਇੱਛਾ ਆ, ਜੋ ਅਸੀਂ ਪਰਮਾਤਮਾ ਤੋਂ ਚਾਹੁੰਦੇ ਹਾਂ, ਜੋ ਜਾਂ ਜੋ ਅਸੀਂ ਬਣਨਾ ਚਾਹੁੰਦੇ ਹਾਂ, ਜੋ ਸਾਡੇ ਮਨ ਦੀ ਭਾਵਨਾ ਵੀ ਜੇ ਅਸੀਂ ਇਹ ਕਰ ਸਕੀਏ, ਜੇ ਇਹ ਹੋ ਜਾਂਦਾ ਜਾਂ ਜਾਂ ਉਹ ਹੋ ਜਾਂਦਾ। ਸੋ ਇੱਦਾਂ ਦੇ ਜਿਹੜੇ ਵਾਕ ਹੁੰਦੇ ਆ ਜਾਂ ਇੱਦਾਂ ਦੀ ਜਿਹੜੀ ਫੀਲਿੰਗ ਆਪਾਂ ਦੱਸਦੇ ਹਾਂ, ਉਹਨਾਂ ਨੂੰ ਕੀ ਕਹਿੰਦੇ ਆ? ਇੱਛਾਵਾਚਕ ਵਿਸਮਿਕ, ਜਿਨ੍ਹਾਂ ਦੇ ਵਿੱਚ ਅਸੀਂ ਆਪਦੀ ਇੱਛਾ, ਅਸੀਂ ਕੀ ਬਣਨਾ ਚਾਹੁੰਦੇ ਹਾਂ, ਕੀ ਕਰਨਾ ਚਾਹੁੰਦੇ ਹਾਂ ਜਾਂ ਅਸੀਂ ਕੀ ਕੁਛ ਕਰ ਸਕਦੇ ਹਾਂ, ਉਹ ਜਿਹੜੀ ਇੱਛਾ ਅਸੀਂ ਜ਼ਾਹਰ ਕਰਦੇ ਹਾਂ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਇੱਛਾਵਾਚਕ ਵਿਸਮਿਕ ਕਿਹਾ ਜਾਂਦਾ। ਅੱਗੇ ਚੱਲਦੇ ਹਾਂ ਜੀ ਨੌ ਨੰਬਰ ਪੁਆਇੰਟ ਤੇ। ਆਪਣਾ ਨੌ ਨੰਬਰ ਪੁਆਇੰਟ ਹੈ ਜੀ ਹੈਰਾਨੀਵਾਚਕ। ਹੈਰਾਨੀਵਾਚਕ ਹੁਣ ਨਾਮ ਤੋਂ ਹੀ ਜਿਹੜਾ ਪਤਾ ਲੱਗਦਾ ਹੈ ਵੀ ਜਿਹੜੇ ਹੈਰਾਨੀ ਦੇ ਭਾਵ ਪ੍ਰਗਟ ਹੁੰਦੇ ਹੈ, ਠੀਕ ਹੈ। ਜਿਹੜੇ ਵਿਸਮਿਕ ਹੈਰਾਨੀ ਦੇ ਭਾਵ ਪ੍ਰਗਟ ਕਰਨ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਅਸੀਂ ਹੈਰਾਨੀਵਾਚਕ ਕਹਿੰਦੇ ਹਾਂ। ਜਿਵੇਂ ਹੈਂ, ਆਹਾ, ਓਹੋ, ਵਾਹ, ਅੱਛਾ, ਹੈ ਨਾ। ਜਦੋਂ ਅਸੀਂ ਐਕਸਪ੍ਰੈਸ਼ਨਸ ਦਿੰਦੇ ਹਾਂ, ਹੈ ਨਾ, ਜਦੋਂ ਵੈਸੇ ਜਦੋਂ ਅਸੀਂ ਗੱਲਬਾਤ ਕਰਨੀ ਹੋਵੇ ਤਾਂ ਸਾਡੇ ਐਕਸਪ੍ਰੈਸ਼ਨਾਂ ਤੋਂ, ਹਾਵ ਭਾਵ ਤੋਂ ਸਾਹਮਣੇ ਵਾਲਾ ਪਰਸਨ ਸਮਝ ਜਾਂਦਾ ਵੀ ਇਹ ਇਹਦੀ ਭਾਵਨਾ ਕਿਹੋ ਜਿਹੀ ਹੈ। ਬਟ ਜਦੋਂ ਅਸੀਂ ਲਿਖਣਾ ਹੁੰਦਾ, ਲਿਖਣਾ ਕੀ ਕਹਿ ਦਿੰਦੇ ਆਪਾਂ ਕਿ ਜਦੋਂ ਅਸੀਂ ਲਿਖਤ ਰੂਪ ਦੇ ਵਿੱਚ ਕਹਿ ਲਓ ਆਪਣੇ ਹਾਵ ਭਾਵ ਪ੍ਰਗਟ ਕਰਦੇ ਹਾਂ ਤਾਂ ਅਸੀਂ ਇਹ ਵਿਸਮਿਕ ਚਿੰਨ੍ਹ ਲਗਾ ਲੈਂਦੇ ਹਾਂ। ਤਾਂ ਇਹਦੇ ਵਿੱਚ ਹੈਂ, ਅੱਛਾ, ਅੱਛਾ ਤੂੰ ਫੇਲ ਹੋ ਗਿਆ, ਵਾਹ ਤੂੰ ਫਸਟ ਆਇਆ ਹੈ, ਹੈਂ ਇਹ ਕੀ ਹੋ ਗਿਆ, ਇੱਦਾਂ ਦੇ ਜਿਹੜੇ ਵਾਕ ਜਦੋਂ ਅਸੀਂ ਵਰਤਦੇ ਹਾਂ, ਉਦੋਂ ਅਸੀਂ ਹੈਰਾਨੀਵਾਚਕ ਜਿਹੜੇ ਵਿਸਮਿਕ ਹੈ ਉਹ ਲਗਾਉਂਦੇ ਹਾਂ। ਅੱਗੇ ਚੱਲਦੇ ਹਾਂ ਜੀ ਆਪਣਾ ਦਸਵਾਂ ਪੁਆਇੰਟ। ਦਸਵੇਂ ਦਸਵੇਂ ਨੰਬਰ 'ਤੇ ਹੈ ਜੀ ਉਤਸੁਕਤਾ। ਉਤਸੁਕਤਾ ਵਾਚਕ ਵਿਸਮਿਕ, ਜਿਸ ਵਿਸਮਿਕ ਦੀ ਵਰਤੋਂ ਅਸੀਂ ਕਿਸੇ ਗੱਲ ਜਾਂ ਘਟਨਾ ਨੂੰ ਸੁਣਾਉਂਦਿਆਂ ਸੁਣਾਉਂਦਿਆਂ ਕਰਦੇ ਹਾਂ। ਹੁੰਗਾਰਾ ਭਰਨਾ ਵੀ ਇਸੇ ਵਿੱਚ ਹੀ ਸ਼ਾਮਿਲ ਹੈ, ਜਿਵੇਂ ਹਾਂ ਹਾਂ, ਹੂੰ ਹੂੰ, ਅੱਛਾ, ਲਓ ਜੀ। ਉਤਸੁਕਤਾ ਭਾਵ ਕਿ ਕੋਈ ਆਪਾਂ ਨੂੰ ਗੱਲ ਦੱਸ ਰਿਹਾ ਜਾਂ ਆਪਾਂ ਕੋਈ ਸੈਂਟੈਂਸ ਪੜ੍ਹ ਰਹੇ ਹਾਂ, ਦੋ ਜਾਣਿਆਂ ਦੀ ਵਾਰਤਾਲਾਪ ਲਿਖੀ ਹੋਈ ਹੈ, ਹੈ ਨਾ, ਇੱਕ ਜਣਾ ਸੁਣਾ ਰਿਹਾ ਤਾਂ ਦੂਜਾ ਸੁਣ ਰਿਹਾ। ਉਹ ਜਦੋਂ ਡਾਇਲੋਗਸ ਲਿਖੇ ਜਾਂਦੇ ਹੈ ਤਾਂ ਉਹਦੇ ਵਿੱਚ ਕੀ ਹੈ, ਰਿਐਕਸ਼ਨ ਜਿਹੜਾ ਨਾਲ ਨਾਲ ਦਰਜ ਕੀਤਾ ਜਾਂਦਾ, ਉਹ ਅਸੀਂ ਇਹਨਾਂ ਸ਼ਬਦਾਂ ਦੇ ਨਾਲ ਦਰਜ ਕਰਦੇ ਹਾਂ, ਤਾਂ ਜੋ ਕੀ ਹੈ ਪੜ੍ਹਨ ਵਾਲੇ ਨੂੰ ਪਤਾ ਲੱਗੇ ਵੀ ਜਿਹੜੇ ਦੋ ਜਾਣੇ ਗੱਲ ਕਰ ਰਹੇ ਆ ਉਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਕਿਸ ਤਰ੍ਹਾਂ ਦਾ ਸੀ, ਜਾਂ ਉਹ ਕਿਸ ਤਰ੍ਹਾਂ ਸਮਝ ਰਹੇ ਸੀ, ਜਾਂ ਜਿਹੜਾ ਸੁਣਾ ਰਿਹਾ ਸੀ ਉਹ ਕਿੱਦਾਂ ਦਾ ਸੁਣਾ ਰਿਹਾ ਸੀ ਅਤੇ ਜਿਹੜਾ ਸੁਣ ਰਿਹਾ ਸੀ ਉਹਦਾ ਹਾਵ ਭਾਵ ਕੀ ਸੀ, ਜਾਂ ਉਹ ਕਿਸ ਤਰ੍ਹਾਂ ਉਸਨੂੰ ਰੈਸਪੋਕਰੇਟ ਕਰ ਰਿਹਾ ਸੀਗਾ, ਹੈ ਨਾ, ਕਿ ਕਿਸ ਤਰ੍ਹਾਂ ਉਸਨੂੰ ਸਮਝ ਰਿਹਾ ਸੀਗਾ। ਸੋ ਉਹਦੇ ਉਹ ਜਦੋਂ ਅਸੀਂ ਸ਼ੋਅ ਕਰਨਾ ਹੁੰਦਾ ਆਪਣੀ ਲਿਖਤ ਦੇ ਵਿੱਚ, ਤਾਂ ਉਦੋਂ ਅਸੀਂ ਉਤਸ ਉਤਸੁਕਤਾ ਵਾਚਕ ਜਿਹੜੇ ਵਿਸਮਿਕ ਹੈ ਉਹ ਵਰਤਦੇ ਹਾਂ। ਸੋ ਇਹ ਸੀ ਜੀ ਆਪਣਾ ਅੱਜ ਦਾ ਟੋਪਿਕ, ਯੋਜਕ ਤੇ ਵਿਸਮਿਕ। ਤਾਂ ਜੇ ਹੁਣ ਕਿਸੇ ਨੂੰ ਕੋਈ ਡਾਊਟ ਹੈ ਤਾਂ ਉਹ ਸਮਝ ਸਕਦਾ ਹੈ ਜੀ ਜਾਂ ਪੁੱਛ ਸਕਦਾ ਹੈ, ਤੇ ਨਹੀਂ ਤਾਂ ਫਿਰ ਆਪਾਂ ਅੱਜ ਦੀ ਕਲਾਸ ਹੈ ਜਿਹੜੀ ਇੱਥੇ ਹੀ ਸਮਾਪਤ ਕਰਦੇ ਹਾਂ। ਸੋ ਬਹੁਤ ਹੀ ਸੌਖਾ ਜਿਹਾ ਟੋਪਿਕ ਸੀ ਜੀ, ਯੋਜਕ ਤੇ ਵਿਸਮਿਕ। ਯੋਜਕ ਉਹ ਜਿਹੜੇ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜਦੇ ਹੈ ਜਾਂ ਉਪਵਾਕਾਂ ਨੂੰ, ਵਾਕੰਸ਼ਾਂ ਨੂੰ, ਸ਼ਬਦਾਂ ਨੂੰ। ਤੇ ਵਿਸਮਿਕ ਹੈ ਜੀ ਜਦੋਂ ਅਸੀਂ ਬੋਲਣ ਦੇ ਸਮੇਂ ਤਾਂ ਸਾਡੇ ਹਾਵ ਭਾਵ ਹੈ ਜਿਹੜੇ ਸਾਡੇ ਉਹ ਖੁਸ਼ੀ ਜਾਂ ਦੁੱਖ ਜਾਂ ਹੈਰਾਨੀ, ਗਮੀ ਸਭ ਸ਼ੋਅ ਕਰ ਦਿੰਦੇ ਆ ਸਾਡੇ ਫੇਸ 'ਤੇ, ਪਰ ਜਸ ਜਦੋਂ ਅਸੀਂ ਆਪਦੀ ਲਿਖਤ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਬਿਆਨ ਕਰਨਾ ਹੁੰਦਾ ਤਾਂ ਉਹਦੇ ਲਈ ਕੀ ਹੈ, ਸਾਨੂੰ ਕੁਛ ਜਿਹੜੇ ਚਿੰਨ੍ਹ ਹੈ ਉਹ ਚਾਹੀਦੇ ਹੁੰਦੇ ਆ। ਸੋ ਉਹਨਾਂ ਦੇ ਲਈ ਅਸੀਂ ਇਹ ਵਿਸਮਿਕ ਚਿੰਨ੍ਹ ਹੈ ਜਿਹੜੇ ਉਹ ਵਰਤਦੇ ਹਾਂ। ਸੋ ਇਹ ਦਸ ਤਰ੍ਹਾਂ ਦੇ ਹੁੰਦੇ ਹਨ ਜੀ। ਸੋ ਬਹੁਤ ਹੀ ਈਜ਼ੀ ਤੇ ਸਿੰਪਲ ਜਿਹੜਾ ਆਪਣਾ ਉਹ ਟੋਪਿਕ ਸੀ ਜੀ। ਸੋ ਜੇ ਸਭ ਨੂੰ ਸਮਝ ਆ ਗਿਆ ਤਾਂ ਆਪਾਂ ਇੱਥੇ ਹੀ ਕਰਦੇ ਹਾਂ ਜੀ ਕਲਾਸ ਨੂੰ ਸਟਾਪ। ਕਲੀਅਰ ਹੈ ਜੀ? ਨੋ ਡਾਊਟ ਜੀ। ਚਲੋ ਬਹੁਤ ਵਧੀਆ ਗੱਲ ਹੈ ਜੀ ਕਿ ਸਭ ਨੂੰ ਸੌਖੇ ਤਰੀਕੇ ਦੇ ਨਾਲ ਸਮਝ ਜਿਹੜਾ ਉਹ ਆ ਗਿਆ ਜੀ। ਤਾਂ ਠੀਕ ਹੈ ਜੀ, ਸਭ ਦਾ ਧੰਨਵਾਦ ਜੀ। ਤਾਂ ਮਿਲਦੇ ਹਾਂ ਆਪਾਂ ਥੋੜ੍ਹੇ ਜਿਹੇ ਟਾਈਮ ਬਾਅਦ ਸਾਢੇ ਕੁ ਸੱਤ ਵਜੇ ਆਪਣੀ ਮਾਸਟਰ ਕੈਡਰ ਦੀ ਕਲਾਸ ਦੇ ਵਿੱਚ, ਜਿਹਦੇ ਵਿੱਚ ਆਪਾਂ ਸਰਦਾਰ ਕਪੂਰ ਸਿੰਘ ਆਈ ਸੀ ਐਸ ਜਿਹੜਾ ਹੈ ਉਹਦੇ ਆਪਾਂ ਪ੍ਰਸ਼ਨ ਉੱਤਰ ਕਰ ਰਹੇ ਹਾਂ ਜੀ। ਸੋ ਅੱਜ ਉਹਦੇ ਆ ਦੂਸਰੀ ਕਲਾਸ ਲੱਗਣ ਜਾ ਰਹੀ ਹੈ ਉਹਦੀ, ਤੀਸਰੀ ਸੋਰੀ, ਇੱਕ ਉਹਦੀ ਥਿਊਰੀ ਕੀਤੀ ਸੀ ਜੀ ਅਤੇ ਦੂਸਰਾ ਆਪਾਂ ਉਹਦਾ ਉਹ ਕੀਤਾ ਸੀ ਜੀ, ਪ੍ਰਸ਼ਨ ਉੱਤਰ ਦੀ ਕਲਾਸ ਲੱਗ ਗਈ, ਅਤੇ ਅੱਜ ਆਪਾਂ ਕੀ ਹੈ ਅਗਲੀ ਜਿਹੜੀ ਕਲਾਸ ਹੈ ਉਹ ਲਗਾ ਰਹੇ ਹਾਂ। ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੀ ਕਲਾਸ ਦੇ ਵਿੱਚ। ਸਭ ਦਾ ਧੰਨਵਾਦ, ਸ਼ੁਕਰੀਆ। ਨਵੇਂ ਆਏ ਵਿਦਿਆਰਥੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ।